ਮੈਂ ਐਸਐਚਓ ਕਲਾਨੌਰ ਇੱਥੇ ਮੌਕੇ ਤੇ ਆਇਆ ਵਾਂ। ਅੰਗਰੇਜ਼ ਸਿੰਘ ਨੇ ਕੰਪਲੇਂਟ ਕੀਤੀ ਕਿ ਮੈਂ ਰਾਤ ਆ ਰਿਹਾ ਸੀ ਤੇ ਰਾਤ ਮੇਰੀ ਗੱਡੀ 'ਚ ਕਿਸੇ ਨੇ ਗੱਡੀ ਮਾਰੀ ਤੇ ਮੇਰੇ ਕੋਲ ਗੱਡੀ ਸਾਂਭੀ ਨਹੀਂ ਗਈ ਤੇ ਇੱਥੇ ਆ ਕੇ ਪਲਟ ਗਈ ਆ। ਇਹਦੇ ਸਬੰਧ ਅਸੀਂ ਵੇਖ ਰਹੇ ਹਾਂ ਕੈਮਰੇ ਵਗੈਰਾ ਤੇ ਲੋੜ ਲੋੜੀਂਦੀ ਕਾਰਵਾਈ ਕਰ ਰਹੇ ਹਾਂ।
ਸਰ, ਇਹ ਕਿਹੜੀ ਲੋਕੇਸ਼ਨ ਕਿਹੜੀ ਹੈਗੀ ਜਿੱਥੇ ਖੜੇ ਆ?
ਇਹ ਦੋਸਤਪੁਰ ਪਿੰਡ ਦੇ ਨਜ਼ਦੀਕ ਹੈ।
ਤੇ ਰਾਤ ਕਿੰਨੇ ਕੁ ਵਜੇ ਦੀ ਘਟਨਾ ਹੈ?
ਇਹ ਰਾਤ ਤਕਰੀਬਨ ਨੌ ਸਾਢੇ ਨੌ ਦੇ ਵਿੱਚ ਦੀ ਘਟਨਾ।
ਸ਼ਿਕਾਇਤ ਤੁਹਾਡੇ ਕੋਲ ਰਾਤ ਆਈ ਸੀ?
ਤੇ ਰਾਤ ਵੀ ਅਸੀਂ ਆਪਾਂ ਆਏ ਸੀ, ਹੁਣ ਵੀ ਮੌਕੇ ਤੇ।
ਭਾਜੀ, ਕੋਈ ਟ੍ਰੇਸਿੰਗ ਹੋਈ ਹੈ ਬੰਦਿਆਂ ਦੀ ਕੋਈ, ਜਿਹੜੇ ਬੰਦੇ ਦੱਸ ਰਹੇ ਆ?
ਅਸੀਂ ਟਰੇਸ ਕਰ ਰਹੇ ਹਾਂ, ਧੁੰਦ ਬਹੁਤ ਜ਼ਿਆਦਾ ਸੀ, ਮਤਲਬ ਵੀ ਦਿਖਾਈ ਨਹੀਂ ਦੇ ਰਿਹਾ ਗੱਡੀ।
ਹੂੰ।
ਮੈਂ ਐਸਐਚਓ ਕਲਾਨੌਰ ਇੱਥੇ ਮੌਕੇ ਤੇ ਆਇਆ ਵਾਂ। ਅੰਗਰੇਜ਼ ਸਿੰਘ ਨੇ ਕੰਪਲੇਂਟ ਕੀਤੀ ਕਿ ਮੈਂ ਰਾਤ ਆ ਰਿਹਾ ਸੀ ਤੇ ਰਾਤ ਮੇਰੀ ਗੱਡੀ 'ਚ ਕਿਸੇ ਨੇ ਗੱਡੀ ਮਾਰੀ ਤੇ ਮੇਰੇ ਕੋਲ ਗੱਡੀ ਸਾਂਭੀ ਨਹੀਂ ਗਈ ਤੇ ਇੱਥੇ ਆ ਕੇ ਪਲਟ ਗਈ ਆ। ਇਹਦੇ ਸਬੰਧ ਅਸੀਂ ਵੇਖ ਰਹੇ ਹਾਂ ਕੈਮਰੇ ਵਗੈਰਾ ਤੇ ਲੋੜ ਲੋੜੀਂਦੀ ਕਾਰਵਾਈ ਕਰ ਰਹੇ ਹਾਂ।
ਸਰ, ਇਹ ਕਿਹੜੀ ਲੋਕੇਸ਼ਨ ਕਿਹੜੀ ਹੈਗੀ ਜੀ ਜਿੱਥੇ ਖੜੇ ਆ?
ਇਹ ਦੋਸਤਪੁਰ ਪਿੰਡ ਦੇ ਨਜ਼ਦੀਕ ਹੈ।
ਤੇ ਰਾਤ ਕਿੰਨੇ ਕੁ ਵਜੇ ਦੀ ਘਟਨਾ ਹੈ?
ਇਹ ਰਾਤ ਤਕਰੀਬਨ ਨੌ ਸਾਢੇ ਨੌ ਦੇ ਵਿੱਚ ਦੀ ਘਟਨਾ।
ਸ਼ਿਕਾਇਤ ਤੁਹਾਡੇ ਕੋਲ ਰਾਤ ਆਈ ਸੀ?
ਤੇ ਰਾਤ ਵੀ ਅਸੀਂ ਆਪਾਂ ਆਏ ਸੀ, ਹੁਣ ਵੀ ਮੌਕੇ ਤੇ।
ਭਾਜੀ, ਕੋਈ ਟ੍ਰੇਸਿੰਗ ਹੋਈ ਹੈ ਬੰਦਿਆਂ ਦੀ ਕੋਈ, ਜਿਹੜੇ ਬੰਦੇ ਦੱਸ ਰਹੇ ਆ?
ਅਸੀਂ ਟਰੇਸ ਕਰ ਰਹੇ ਹਾਂ, ਧੁੰਦ ਬਹੁਤ ਜ਼ਿਆਦਾ ਸੀ, ਮਤਲਬ ਵੀ ਦਿਖਾਈ ਨਹੀਂ ਦੇ ਰਿਹਾ, ਗੱਡੀ ਦੀਆਂ ਸਿਰਫ ਲਾਈਟਾਂ ਹੀ ਦਿਖਾਈ ਦਿੰਦੀਆਂ ਨੇ।
ਹੂੰ। ਜੀ।
ਤੇ ਟਰੇਸ ਕਰ ਰਹੇ ਹਾਂ ਜੀ,
ਕੋਈ ਨਜ਼ਦੀਕੀ ਕੈਮਰੇ ਵਗੈਰਾ ਵੀ ਚੈੱਕ ਕੀਤੇ ਗਏ ਭਾਜੀ?
ਚੈੱਕ ਕਰ ਰਹੇ ਹਾਂ ਜੀ, ਹਾਂਜੀ।
ਸਰ, ਜਿਨ੍ਹਾਂ ਦੇ ਐਕਸੀਡੈਂਟ ਹੋਇਆ, ਕੋਈ ਆਮ ਆਦਮੀ ਪਾਰਟੀ ਦੇ ਉਹਨਾਂ ਦੇ ਅਹ, ਹੈਗੇ ਨੇ, ਕੀ ਨੇ ਅਹੁਦੇਦਾਰ ਨੇ ਕੋਈ?
ਹਾਂਜੀ ਸਰ, ਇਹ ਆਮ ਆਦਮੀ ਪਾਰਟੀ ਦੇ ਅਹੁਦੇਦਾਰ ਦੱਸ।
ਤੇ ਕਾਰ ਇਹ ਛਾਣਬੀਨ ਤੋਂ ਬਾਅਦ ਫਿਰ ਕਾਰਵਾਈ ਹੋਏਗੀ ਭਾਜੀ?
ਕਾਰਵਾਈ ਕਰ ਰਹੇ ਹਾਂ ਜੀ, ਹਾਂ, ਜੋ ਵੀ ਕਾਰਵਾਈ ਅਮਲ 'ਚ ਲਿਆਂਦੀ।
ਸ਼ੁਕਰੀਆ।
ਮੈਂ ਐਸਐਚਓ ਕਲਾਨੌਰ ਇੱਥੇ ਮੌਕੇ ਤੇ ਆਇਆ ਵਾਂ। ਅੰਗਰੇਜ਼ ਸਿੰਘ ਨੇ ਕੰਪਲੇਂਟ ਕੀਤੀ ਕਿ ਮੈਂ ਰਾਤ ਆ ਰਿਹਾ ਸੀ ਤੇ ਰਾਤ ਮੇਰੀ ਗੱਡੀ 'ਚ ਕਿਸੇ ਨੇ ਗੱਡੀ ਮਾਰੀ ਤੇ ਮੇਰੇ ਕੋਲ ਗੱਡੀ ਸਾਂਭੀ ਨਹੀਂ ਗਈ ਤੇ ਇੱਥੇ ਆ ਕੇ ਪਲਟ ਗਈ ਆ। ਇਹਦੇ ਸਬੰਧ ਅਸੀਂ ਵੇਖ ਰਹੇ ਹਾਂ ਕੈਮਰੇ ਵਗੈਰਾ ਤੇ ਲੋੜ ਲੋੜੀਂਦੀ ਕਾਰਵਾਈ ਕਰ ਰਹੇ ਹਾਂ।
ਸਰ, ਇਹ ਕਿਹੜੀ ਲੋਕੇਸ਼ਨ ਕਿਹੜੀ ਹੈਗੀ ਜੀ ਜਿੱਥੇ ਖੜੇ ਆ ਆਪਾਂ?
ਇਹ ਦੋਸਤਪੁਰ ਪਿੰਡ ਦੇ ਨਜ਼ਦੀਕ ਹੈ।
ਤੇ ਰਾਤ ਕਿੰਨੇ ਕੁ ਵਜੇ ਦੀ ਘਟਨਾ ਹੈ?
ਇਹ ਰਾਤ ਤਕਰੀਬਨ ਨੌ ਸਾਢੇ ਨੌ ਦੇ ਵਿੱਚ ਦੀ ਘਟਨਾ।
ਸ਼ਿਕਾਇਤ ਤੁਹਾਡੇ ਕੋਲ ਰਾਤ ਆਈ ਸੀ?
ਤੇ ਰਾਤ ਵੀ ਅਸੀਂ ਆਪਾਂ ਆਏ ਸੀ, ਹੁਣ ਵੀ ਮੌਕੇ ਤੇ।
ਭਾਜੀ, ਕੋਈ ਟ੍ਰੇਸਿੰਗ ਹੋਈ ਹੈ ਬੰਦਿਆਂ ਦੀ ਕੋਈ, ਜਿਹੜੇ ਬੰਦੇ ਦੱਸ ਰਹੇ ਆ?
ਅਸੀਂ ਟਰੇਸ ਕਰ ਰਹੇ ਹਾਂ, ਧੁੰਦ ਬਹੁਤ ਜ਼ਿਆਦਾ ਸੀ, ਮਤਲਬ ਵੀ ਦਿਖਾਈ ਨਹੀਂ ਦੇ ਰਿਹਾ, ਗੱਡੀ ਦੀਆਂ ਸਿਰਫ ਲਾਈਟਾਂ ਹੀ ਦਿਖਾਈ ਦਿੰਦੀਆਂ ਨੇ।
ਹੂੰ। ਜੀ।
ਤੇ ਟਰੇਸ ਕਰ ਰਹੇ ਹਾਂ ਜੀ,
ਕੋਈ ਨਜ਼ਦੀਕੀ ਕੈਮਰੇ ਵਗੈਰਾ ਵੀ ਚੈੱਕ ਕੀਤੇ ਗਏ ਭਾਜੀ?
ਚੈੱਕ ਕਰ ਰਹੇ ਹਾਂ ਜੀ, ਹਾਂਜੀ।
ਸਰ, ਜਿਨ੍ਹਾਂ ਦੇ ਐਕਸੀਡੈਂਟ ਹੋਇਆ, ਕੋਈ ਆਮ ਆਦਮੀ ਪਾਰਟੀ ਦੇ ਉਹਨਾਂ ਦੇ ਅਹ, ਹੈਗੇ ਨੇ, ਕੀ ਨੇ ਅਹੁਦੇਦਾਰ ਨੇ ਕੋਈ?
ਹਾਂਜੀ ਸਰ, ਇਹ ਆਮ ਆਦਮੀ ਪਾਰਟੀ ਦੇ ਅਹੁਦੇਦਾਰ ਦੱਸ।
ਤੇ ਕਾਰ ਇਹ ਛਾਣਬੀਨ ਤੋਂ ਬਾਅਦ ਫਿਰ ਕਾਰਵਾਈ ਹੋਏਗੀ ਭਾਜੀ?
ਕਾਰਵਾਈ ਕਰ ਰਹੇ ਹਾਂ ਜੀ, ਹਾਂ, ਜੋ ਵੀ ਕਾਰਵਾਈ ਅਮਲ 'ਚ ਲਿਆਂਦੀ।
ਸ਼ੁਕਰੀਆ।